ਸਰਦਾਰ ਸੁਖਬੀਰ ਸਿੰਘ ਬਾਦਲ ਇਤਿਹਾਸ ਦਾ ਪਹਿਲਾ ਇਨਸਾਨ ਹੈ, ਸ਼ਾਇਦ ਆਖਰੀ ਵੀ ਹੋਵੇ, ਜਿਹੜਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਔਰ ਸੰਗਤ ਦਾ ਸਤਿਕਾਰ ਲੈਣ ਦੀ ਬਜਾਏ ਤਿਰਸਕਾਰ ਲੈ ਕੇ ਨਿਕਲਿਆ ਉੱਥੋਂ। ਦੂਜਾ ਉਹ ਕਹਿੰਦਾ ਸੀ ਕਿ ਇਸ ਜਥੇਦਾਰ ਨੂੰ ਅਸੀਂ ਲਾਹਤਾ ਤੇ ਜਥੇਦਾਰੀ ਲਹਿਣ ਤੋਂ ਬਾਅਦ ਉਹਦੀ ਮਿਆਦ ਜਿਹੜੀ ਆ ਉਹ ਇੱਕ ਮਹੀਨਾ ਹੁੰਦੀ ਹੈ। ਇਹ ਵੀ ਸੁਨੇਹਾ ਮੇਰੇ ਤੱਕ ਪਹੁੰਚਿਆ ਸੀ, ਇੱਕ ਮਹੀਨਾ ਮਿਆਦ ਹੁੰਦੀ ਹੈ। ਔਰ ਦੇਖ, ਅੱਜ ਪੰਥ ਨੇ ਤੇਰੇ ਤੋਂ ਉੱਪਰ ਲਿਜਾ ਕੇ ਮੈਨੂੰ ਖੜਾ ਕਰਤਾ ਹੈ। ਪੰਥ ਨੇ ਤੇਰੇ ਸਿਰ ਦੇ ਉੱਤੇ ਬਿਠਾ ਕੇ ਮੈਨੂੰ ਲਿਆ ਕੇ ਖੜਾ ਕਰ ਦਿੱਤਾ, ਤੇਰੇ ਸਿਰ ਦੇ ਉੱਤੇ, ਪੈਰਾਂ 'ਚ ਨਹੀਂ ਬਿਠਾਇਆ, ਤੇਰੇ ਸਿਰ ਤੇ ਬਿਠਾਤਾ ਮੈਨੂੰ। ਔਰ ਸਾਰਾ ਦਿਨ ਤੇ ਸਾਰੀਆਂ ਰਾਤਾਂ ਤੂੰ ਹੁਣ ਉੱਪਰ ਹੀ ਵੇਖੀ ਜਾਏਗਾ। ਇਹ ਦੱਸਾਂਗੇ ਕਿ ਗ੍ਰੰਥੀਆਂ ਦੀ ਸਿਆਸਤ ਕੀ ਹੁੰਦੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਦੇਖ, ਤੂੰ ਮੈਨੂੰ ਜਥੇਦਾਰ ਬਣਾਇਆ, ਕੋਈ ਸ਼ੱਕ ਨਹੀਂ ਹੈ, ਬਣਦਾ ਹੀ ਉਹਨਾਂ ਦੀ ਪ੍ਰਵਾਨਗੀ ਨਾਲ ਹੈ। ਮੈਂ ਤੇਰਾ ਕਦੇ ਮਾੜਾ ਨਹੀਂ ਸੋਚਦਾ, ਤੇ ਜਿਸ ਪਦਵੀ ਤੇ ਤੂੰ ਮੈਨੂੰ ਬਿਠਾਇਆ ਇਹਦਾ ਮਾੜਾ ਮੈਂ ਸੁਪਨੇ 'ਚ ਨਹੀਂ ਸੋਚਦਾ। ਜਿਸ ਦਿਨ ਤੇਰੇ ਤੇ ਇਸ ਪਦਵੀ ਦੇ ਅਸੂਲਾਂ ਦੇ ਵਿਚਕਾਰ ਗੱਲ ਆ ਗਈ, ਮੈਂ ਉਹਦੇ ਅਸੂਲਾਂ ਨਾਲ ਖੜਨਾ, ਇਹ ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦਾ। ਔਰ ਮੈਂ ਖੜ ਗਿਆ ਜੀ। ਸ੍ਰੀ ਅਕਾਲ ਤਖਤ ਸਾਹਿਬ ਦਾ ਇਤਿਹਾਸ ਗਵਾਹ ਹੈ, ਜਿਹੜਾ ਵੀ ਉੱਥੇ ਪੇਸ਼ ਹੋ ਜਾਂਦਾ ਨਾ ਤਨੋਂ ਮਨੋਂ, ਉਹ ਸਿੱਖ ਸੰਗਤ ਦੇ ਵਿੱਚ ਰਹਿਮਤ ਦਾ ਪਾਤਰ ਬਣ ਕੇ ਨਿਕਲਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਇਤਿਹਾਸ ਦਾ ਪਹਿਲਾ ਇਨਸਾਨ ਹੈ, ਸ਼ਾਇਦ ਆਖਰੀ ਵੀ ਹੋਵੇ, ਜਿਹੜਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਔਰ ਸੰਗਤ ਦਾ ਸਤਿਕਾਰ ਲੈਣ ਦੀ ਬਜਾਏ ਤਿਰਸਕਾਰ ਲੈ ਕੇ ਨਿਕਲਿਆ ਉੱਥੋਂ। ਇਤਿਹਾਸ ਦਾ ਪਹਿਲਾ ਪਰਸਨ, ਸ਼ਾਇਦ ਇਤਿਹਾਸ 'ਚ ਕਦੇ ਹੋਵੇ ਵੀ ਨਾ, ਪਹਿਲਾ ਪਰਸਨ ਹੈ ਜਿਹੜਾ ਸੰਗਤ ਦਾ ਸਤਿਕਾਰ ਲੈਣ ਦੀ ਬਜਾਏ ਉੱਥੋਂ ਤਿਰਸਕਾਰ ਲੈ ਕੇ ਨਿਕਲਿਆ। ਸ੍ਰੀ ਅਕਾਲ ਤਖਤ ਸਾਹਿਬ ਬਹੁਤ ਮਹਾਨ ਹੈ। ਔਰ ਮੈਂ ਆਪ ਜੀ ਨੂੰ ਇੱਕ ਗੱਲ ਹੋਰ ਕਹਿ ਦਿਆਂ ਕਿ ਜਦੋਂ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੌਮੀ ਸੰਕਟ ਆਉਂਦਾ ਨਾ, ਤੇ ਮੈਂ ਪਹਿਲਾ ਹੀ ਅਕਾਲ ਤਖਤ ਦਾ ਜਥੇਦਾਰ ਨਹੀਂ ਹਾਂ ਜਿਹਨੇ ਇਹ ਸੇਵਾ ਸੰਭਾਲੀ ਹੈ। ਮੇਰੇ ਤੋਂ ਪਹਿਲਾਂ ਸਭ ਤੋਂ ਜਥੇਦਾਰ ਤੇਜਾ ਸਿੰਘ ਜੀ ਅਕਰਪੁਰੀ, ਸਿੰਘ ਸਾਹਿਬ ਜਥੇਦਾਰ ਤੇਜਾ ਸਿੰਘ ਜੀ ਅਕਰਪੁਰੀ, ਉਹ ਬਤੌਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੇਵਾ ਨਿਭਾਉਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅਟਾਰੀ ਦੇ ਵਿੱਚ ਉੱਨੀ ਸੌ ਚਾਲੀ ਦੇ ਵਿੱਚ ਕਾਨਫਰੰਸ ਹੋਈ ਸੀ, ਸਰਬ ਹਿੰਦ ਕਾਨਫਰੰਸ। ਦੂਜੇ ਜਥੇਦਾਰ ਊਧਮ ਸਿੰਘ ਜੀ ਨਾਗੋਕੇ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਸੀ, ਚਾਰ ਸਾਲ ਦੋਵੇਂ ਅਹੁਦਿਆਂ ਤੇ ਰਹੇ ਤੇ ਉਹਨਾਂ ਦੇ ਦੌਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਾਈਨੈਂਸ਼ੀਅਲੀ ਬਹੁਤ ਮਜ਼ਬੂਤ ਹੋਈ, ਕਿਉਂਕਿ ਸ੍ਰੀ ਨਨਕਾਣਾ ਸਾਹਿਬ, ਸ੍ਰੀ ਮੁਕਤਸਰ ਸਾਹਿਬ, ਸ੍ਰੀ ਦਰਬਾਰ ਸਾਹਿਬ ਅਤੇ ਇੱਕ ਸ੍ਰੀ ਤਰਨਤਾਰਨ ਸਾਹਿਬ, ਇਹਨਾਂ ਚਾਰ ਗੁਰਦੁਆਰਾ ਸਾਹਿਬਾਨ ਦਾ ਸਿੱਧਾ ਪ੍ਰਬੰਧ ਜਿਹੜਾ ਸੀ ਉਹਨਾਂ ਦੀ ਪ੍ਰਧਾਨਗੀ ਕਾਲ ਦੇ ਵਿੱਚ ਲਿਆ ਗਿਆ। ਬਾਅਦ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸਰਦਾਰ ਊਧਮ ਸਿੰਘ ਜੀ ਨਾਗੋਕੇ। ਤੀਸਰੇ ਜਥੇਦਾਰ ਅਛਰ ਸਿੰਘ ਜੀ, ਇਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਫਾਰਗ ਹੋਣ ਤੋਂ ਬਾਅਦ, ਔਰ ਇਹਨਾਂ ਦੀ ਅਗਵਾਈ ਦੇ ਵਿੱਚ ਕਰਨਾਲ ਦੇ ਵਿੱਚ ਸਰਬ ਹਿੰਦ ਅਕਾਲੀ ਕਾਨਫਰੰਸ ਹੋਈ। ਫਿਰ ਜਥੇਦਾਰ ਮੋਹਨ ਸਿੰਘ ਜੀ ਤੁੜ, ਇਹ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਤੇ ਇਹਨਾਂ ਦੀ ਖਾਸੀਅਤ ਹੈ, ਜਦੋਂ ਪਾਰਟੀ ਦੇ ਕੁਝ ਲੀਡਰਾਂ ਨੇ ਕਿਹਾ ਤੁੜ ਸਾਹਿਬ ਤੁਹਾਡੀ ਪ੍ਰਧਾਨਗੀ ਜਿਹੜੀ ਹੈ ਨਾ ਹੁਣ ਸਾਨੂੰ ਚੰਗੀ ਨਹੀਂ ਲੱਗਦੀ, ਕਹਿੰਦੇ ਆ ਲਓ ਅਸਤੀਫਾ, ਤੇ ਘਰੇ ਤੁਰ ਗਏ।
ਘਰੇ ਤੁਰ ਗਏ, ਕਹਿੰਦੇ ਠੀਕ ਹੈ ਲਓ ਆ ਲਓ। ਤੇ ਚੌਥੇ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ, ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਜਿਨ੍ਹਾਂ ਨੇ ਅਕਾਲੀ ਦਲ ਦੀ ਪ੍ਰਧਾਨਗੀ ਸਾਂਭੀ। ਗਿਆਨੀ ਭੁਪਿੰਦਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਭੁਪਿੰਦਰ ਸਿੰਘ ਜੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਸੀ, ਜਥੇਦਾਰ ਅਕਾਲ ਤਖਤ ਸਾਹਿਬ ਵੀ ਰਹੇ, ਉਹ ਰਾਜ ਸਭਾ ਦੇ ਮੈਂਬਰ ਬਣੇ। ਔਰ ਜਦੋਂ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬੀ ਸੂਬਾ ਬਣਿਆ ਤੇ ਉਹਦੇ ਪਹਿਲੇ ਚੀਫ ਮਿਨਿਸਟਰ ਬਣੇ ਗੁਰਮੁਖ ਸਿੰਘ ਜੀ ਮੁਸਾਫਰ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਜਿਹੜੇ ਕਹਿੰਦੇ ਆ ਨਾ ਕਿ ਅਕਾਲ ਤਖਤ ਦਾ ਜਥੇਦਾਰ ਜੀ ਪ੍ਰਧਾਨ ਬਣਨਾ ਚਾਹੁੰਦਾ ਸੀ, ਫਲਾਨਾ ਢਮਕਾ, ਇਹ ਇਤਿਹਾਸ ਹੈ ਸਾਡਾ, ਇਹ ਕੋਈ ਮਾੜੀ ਗੱਲ ਨਹੀਂ ਹੈ, ਇਹ ਸਾਡਾ ਇਤਿਹਾਸ ਹੈ। ਜਦੋਂ ਜਦੋਂ ਸ਼੍ਰੋਮਣੀ ਅਕਾਲੀ ਦੇ ਦਲ ਦੇ ਵਿੱਚ ਕੋਈ ਅਧੋਗਤੀ ਆਈ ਹੈ ਤੇ ਉਦੋਂ ਫਿਰ ਧਾਰਮਿਕ ਬੰਦਿਆਂ ਨੇ, ਧਾਰਮਿਕ ਸਾਡੀ ਲੀਡਰਸ਼ਿਪ ਨੇ ਰਾਜਨੀਤੀ ਦੀ ਕਮਾਂਡ ਵੀ ਜਿਹੜੀ ਆ ਉਹ ਨਾਲ ਸੰਭਾਲੀ ਹੈ। ਔਰ ਮੈਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ, ਜਿਹੜਾ ਤੁਸੀਂ ਮੇਰੇ 'ਚ ਵਿਸ਼ਵਾਸ ਪ੍ਰਗਟ ਕੀਤਾ ਹੈ, ਮੈਂ ਉਸ ਵਿਸ਼ਵਾਸ ਤੇ ਖਰਾ ਉਤਰਨ ਦਾ ਜਿਹੜਾ ਹੈ ਉਹ ਯਤਨ ਕਰੂੰਗਾ। ਸਾਧ ਸੰਗਤ ਜੀ, ਤੁਸੀਂ ਮੇਰੇ ਨਾਲ ਚੱਲੋਗੇ, ਤੁਸੀਂ ਮੈਨੂੰ ਘੋੜਾ ਬਣਾ ਕੇ ਮੈਦਾਨ 'ਚ ਛੱਡਤਾ, ਬਸ ਇੰਨੀ ਅਪੀਲ ਹੈ ਕਿ ਡਾਹਾ ਨਾ ਪਾਇਓ ਜੇ, ਫਿਰ ਭੱਜਿਆ ਨਹੀਂ ਜਾਣਾਗਾ, ਕਿਉਂਕਿ ਮੁਕਾਬਲਾ ਬਹੁਤ ਤਕੜਾ ਹੈ। ਜੇ ਡਾਹਾ ਪਾਤਾ ਤੇ ਫਿਰ ਘੋੜੇ ਤੋਂ ਭੱਜਿਆ ਨਹੀਂ ਜਾਣਾ, ਫਿਰ ਦੋਸ਼ ਮੈਨੂੰ ਨਾ ਦਿਓ ਜੀ, ਵਰਨਾ ਕਾਮਯਾਬੀ ਵੱਟ ਤੇ ਹੈ। ਸਾਡਾ ਸਰਕਾਰ ਬਣਾਉਣਾ ਮਕਸਦ ਨਹੀਂ ਹੈ, ਕੇਵਲ ਸਾਡਾ ਸਰਕਾਰ ਬਣਾਉਣਾ ਮਕਸਦ ਨਹੀਂ ਹੈ, ਸਰਕਾਰ ਬਣਾ ਕੇ ਪੰਥ ਦੀ ਸੇਵਾ, ਪੰਜਾਬ ਦੀ ਸੇਵਾ ਸਾਡਾ ਮਕਸਦ ਹੈ। ਇਹ ਸਾਡਾ ਮਕਸਦ ਹੈ, ਰਾਜ ਭਾਗ ਭੋਗਣਾ ਸਾਡਾ ਮਕਸਦ ਹੈ। ਔਰ ਅੱਜ ਦੇ ਡੈਲੀਗੇਟ ਇਜਲਾਸ ਦੇ ਵਿੱਚ ਮੈਂ ਇਹ ਵੀ ਜਿਹੜਾ ਹੈ ਉਹ ਕਹਿਣਾ, ਮੈਂ ਪਹਿਲਾਂ ਵੀ ਕਿਹਾ ਪੰਜ ਮੈਂਬਰੀ ਕਮੇਟੀ ਨੂੰ ਕਿ ਮੈਂ ਜਿੰਨਾ ਚਿਰ ਇਸ ਸੇਵਾ ਤੇ ਰਹੂੰਗਾ ਮੈਂ ਕੋਈ ਇਲੈਕਸ਼ਨ ਕਦੇ ਵੀ ਨਹੀਂ ਲੜਨੀ ਹੈ, ਨਾ ਐਮਸੀ ਦੀ ਤੇ ਨਾ ਐਮਪੀ ਦੀ, ਨਾ ਪ੍ਰਧਾਨਗੀ ਛੱਡ ਕੇ ਤੇ ਨਾ ਪ੍ਰਧਾਨਗੀ ਤੇ ਹੁੰਦਿਆਂ, ਕੋਈ ਵੀ ਨਹੀਂ ਲੜਨੀ ਹੈ। ਹੂੰ ਮੈਂ ਬਿਲਕੁਲ ਨਹੀਂ ਲੜਨੀ ਹੈ। ਮੈਂ ਸੱਚੀ ਗੱਲ ਹੈ ਕਿ ਮੈਂ ਮਾਨਸਿਕ ਤੌਰ ਦੇ ਉੱਤੇ ਬਿਲਕੁਲ ਤਿਆਰ ਨਹੀਂ ਸੀ। ਮੈਂ ਤਾਂ ਭੈਣ ਜੀ ਨੂੰ ਵੀ ਫੋਨ ਦੇ ਉੱਤੇ ਕਿਹਾ ਸੀ, ਸਾਡੇ ਸਤਵੰਤ ਕੌਰ ਜੀ ਨੇ, ਮੈਂ ਇਹਨਾਂ ਨੂੰ ਫੋਨ ਤੇ ਕਿਹਾ ਭੈਣ ਜੀ ਤੁਸੀਂ ਬਣ ਜਾਓ, ਥੋੜ੍ਹੇ ਚਿਰ ਬਾਅਦ ਦੇਖ ਲਿਓ, ਪਰ ਮੇਰਾ ਖਹਿੜਾ ਛੁਡਾਓ। ਇਹ ਮੈਨੂੰ ਕਹਿੰਦੇ ਨਹੀਂ ਮੈਂ ਨਹੀਂ ਬਣਨਾ ਹੈ। ਸਾਡੀ ਫੋਨ ਤੇ ਗੱਲਬਾਤ ਹੋਈ, ਇਹ ਕਹਿੰਦੇ ਨਹੀਂ ਮੈਂ ਨਹੀਂ ਬਣਨਾ ਹੈ। ਔਰ ਸੱਚੀ ਗੱਲ ਦੱਸਾਂ, ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਝੂਠ ਨਹੀਂ ਬੋਲਦਾ, ਮੇਰਾ ਪਰਿਵਾਰ ਵੀ ਮੇਰੇ ਨਾਲ ਨਾਰਾਜ਼ ਹੈ ਕਿ ਤੁਸੀਂ, ਕਿਉਂਕਿ ਜੋ ਪਿਛਲੇ ਛੇ ਮਹੀਨੇ ਕੁੱਕੜ ਖੇ ਸਵਾਹ ਮੇਰੇ ਸਿਰ 'ਚ ਪਾਈ ਹੈ ਨਾ, ਉਹਦੇ ਕਰਕੇ ਮੇਰਾ ਪਰਿਵਾਰ ਕਹਿੰਦਾ ਸੀ ਵੀ ਇਸ ਪੰਗੇ 'ਚ ਨਹੀਂ ਪੈਣਾ। ਔਰ ਮੈਂ ਪੰਥ ਦੀਆਂ ਭਾਵਨਾਵਾਂ ਨੂੰ ਜਿਹੜਾ ਦੇਖਦਿਆਂ ਮੈਂ ਆਪਣੇ ਪਰਿਵਾਰ ਦੀ ਰਾਏ ਰਾਏ ਨੂੰ ਦਰਕਨਾਰ ਕੀਤਾ।
ਬਿਲਕੁਲ ਬਿਲਕੁਲ। ਔਰ ਮੈਂ ਕਹਿਣਾ ਚਾਹੁੰਦਾ, ਭਗੌੜੇ ਦਲ ਨੂੰ ਮੈਂ ਕਹਿਣਾ ਚਾਹੁੰਦਾ, ਜਿਹੜੀ ਸਰਦਾਰ ਕੁਲਵਿੰਦਰ ਸਿੰਘ ਜੀ ਕਹਿ ਰਹੇ ਨੇ, ਦੋ ਗੱਲਾਂ ਮੈਨੂੰ ਪਤਾ ਲੱਗੀਆਂ ਸੀ। ਇੱਕ ਤਾਂ ਭਗੌੜੇ ਦਲ ਦਾ ਆਗੂ ਕਹਿੰਦਾ ਕਿ ਇਹ ਗ੍ਰੰਥੀ ਹੁੰਦੇ ਆ, ਗ੍ਰੰਥੀ, ਇਹਨਾਂ ਨੂੰ ਕੀ ਪਤਾ ਹੁੰਦਾ politics ਦਾ, ਗ੍ਰੰਥੀਆਂ ਨੂੰ politics ਦਾ ਕੀ ਪਤਾ ਹੁੰਦਾ। ਤੁਹਾਨੂੰ ਦੱਸਾਂਗੇ ਕਿ ਗ੍ਰੰਥੀਆਂ ਦੀ politics ਹੁੰਦੀ ਕਿਸ ਤਰ੍ਹਾਂ ਦੀ ਹੈ। ਦੂਜਾ ਉਹ ਕਹਿੰਦਾ ਸੀ ਕਿ ਇਸ ਜਥੇਦਾਰ ਨੂੰ ਅਸੀਂ ਲਾਹ ਤਾ ਤੇ ਜਥੇਦਾਰੀ ਲਹਿਣ ਤੋਂ ਬਾਅਦ ਉਹਦੀ ਮਿਆਦ ਜਿਹੜੀ ਆ ਉਹ ਇੱਕ ਮਹੀਨਾ ਹੁੰਦੀ ਹੈ। ਇਹ ਵੀ ਸੁਨੇਹਾ ਮੇਰੇ ਤੱਕ ਪਹੁੰਚਿਆ ਸੀ, ਇੱਕ ਮਹੀਨਾ ਮਿਆਦ ਹੁੰਦੀ ਹੈ। ਔਰ ਦੇਖ ਅੱਜ ਪੰਥ ਨੇ ਤੇਰੇ ਤੋਂ ਉੱਪਰ ਲਿਜਾ ਕੇ ਮੈਨੂੰ ਖੜਾ ਕਰਤਾ ਹੈ, ਪੰਥ ਨੇ ਤੇਰੇ ਸਿਰ ਦੇ ਉੱਤੇ ਬਿਠਾ ਕੇ ਮੈਨੂੰ ਲਿਆ ਕੇ ਖੜਾ ਕਰ ਦਿੱਤਾ, ਤੇਰੇ ਸਿਰ ਦੇ ਉੱਤੇ, ਪੈਰਾਂ 'ਚ ਨਹੀਂ ਬਿਠਾਇਆ, ਤੇਰੇ ਸਿਰ ਤੇ ਬਿਠਾਤਾ ਮੈਨੂੰ। ਔਰ ਸਾਰਾ ਦਿਨ ਤੇ ਸਾਰੀਆਂ ਰਾਤਾਂ ਤੂੰ ਹੁਣ ਉੱਪਰ ਹੀ ਵੇਖੀ ਜਾਏਗਾ। ਇਹ ਦੱਸਾਂਗੇ ਕਿ ਗ੍ਰੰਥੀਆਂ ਦੀ ਸਿਆਸਤ ਕੀ ਹੁੰਦੀ ਹੈ। ਸੋ ਮੈਂ ਮੈਂ ਪੰਜ ਮੈਂਬਰੀ ਕਮੇਟੀ ਦਾ ਧੰਨਵਾਦ ਕਰਾਂ, ਮੇਰੇ ਕੋਲ ਲਫ਼ਜ਼ ਨਹੀਂ ਹੈ ਇਹਦੇ ਕਿ ਮੈਂ ਕਿਹੜੇ ਲਫ਼ਜ਼ਾਂ 'ਚ ਧੰਨਵਾਦ ਕਰਾਂ, ਕਿਉਂਕਿ ਮੈਨੂੰ ਵੀ ਪਤਾ ਹੈ ਕਿ ਜੇ ਮੇਰੇ ਤੇ ਦਬਾਅ ਪੈ ਸਕਦਾ ਹੈ, ਮੇਰੇ ਤੇ ਦਬਾਅ ਪੈ ਸਕਦਾ ਹੈ, ਪ੍ਰਧਾਨਗੀ ਨਾ ਲਓ, ਤੁਸੀਂ ਪ੍ਰਧਾਨਗੀ ਵਾਲੇ ਪਾਸੇ ਨਾ ਜਾਓ। ਲਾਲਚ, ਡਰ, ਭੈ, ਗੰਦਗੀ ਖਿਲਾਰਨ ਦੀਆਂ ਧਮਕੀਆਂ, ਬਹੁਤ ਕੁਛ, ਤੇ ਇਹਨਾਂ ਵਿਚਾਰਿਆਂ ਤੇ ਵੀ ਦਬਾਅ ਪਿਆ ਹੋਣਾ, ਤੇ ਇਹਨਾਂ ਨੇ ਉਸ ਦਬਾਅ ਨੂੰ ਦਰਕਨਾਰ ਕਰਕੇ ਅਕਾਲ ਤਖਤ ਸਾਹਿਬ ਵੱਲ ਜਿਹੜਾ ਮੁਖ ਕੀਤਾ ਹੈ। ਮੈਂ ਮੈਂ ਇਹਨਾਂ ਦਾ ਲਫ਼ਜ਼ ਨਹੀਂ ਮੇਰੇ ਕੋਲੇ ਪੰਜਾਂ ਦਾ ਹੀ ਕਿ ਮੈਂ ਇਹਨਾਂ ਦਾ ਕਿਹੜੇ ਲਫ਼ਜ਼ਾਂ ਨਾਲ ਧੰਨਵਾਦ ਕਰਾਂ। ਇਹਨਾਂ ਨੇ ਜਿਹੜੀ ਸੇਵਾ ਨਿਭਾਈ ਹੈ, ਔਰ ਉਹ ਇਤਿਹਾਸ ਜਦੋਂ ਲਿਖਿਆ, ਇਹ ਇਤਿਹਾਸ ਲਿਖਿਆ ਜਾਣਾ ਦੋ ਦਸੰਬਰ ਵਾਲਾ, ਤੇ ਜਦੋਂ ਇਤਿਹਾਸ ਲਿਖਿਆ ਗਿਆ ਨਾ, ਤੇ ਸੱਚ ਜਾਣਿਓ ਕਿਤਾਬਾਂ ਲਿਖੀਆਂ ਜਾਣੀਆਂ ਨੇ, ਇਹਨਾਂ ਪੰਜਾਂ ਦੇ ਨਾਂ ਲਿਖੇ ਜਾਣੇ ਵਿੱਚ, ਉਸ ਇਤਿਹਾਸ ਦੇ ਵਿੱਚ। ਹਾਂ, ਉਹ ਵੀ ਲਿਖੇ ਜਾਣੇ। ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰ ਦਿਆਂ। ਸ਼ਾਮ ਨੂੰ ਟੈਲੀਵਿਜ਼ਨਾਂ ਦੇ ਉੱਤੇ ਬੈਠਣਗੇ ਉਹਨਾਂ ਦੇ ਵਿਦਵਾਨ, ਖੌਤੀ ਵਿਦਵਾਨ, ਕਿ ਦੇਖੋ ਜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਗਿਆ ਛੇ ਤਰੀਕ ਨੂੰ, ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ। ਹਾਂਜੀ ਹਾਂਜੀ। ਉਸ ਹੁਕਮਨਾਮੇ ਦੇ ਵਿੱਚ ਕੀ ਹੈ? ਕਹਿੰਦੇ ਕੁਝ ਧਿਰਾਂ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਪ੍ਰਸਤੀ ਹੋਣ ਦਾ ਦਾਅਵਾ ਕਰਕੇ ਸਿਆਸੀ ਲਾਭ ਲੈਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਕੁਝ ਧਿਰਾਂ ਸਿਆਸੀ ਲਾਭ ਲੈਣ ਦਾ ਯਤਨ ਕਰ ਰਹੀਆਂ। ਆਪ ਤੀਹ ਅਗਸਤ ਨੂੰ ਅਕਾਲ ਤਖਤ ਸਾਹਿਬ ਤੋਂ ਮੋਰਚਾ ਸ਼ੁਰੂ ਕਰਨਾ, ਕੋਈ ਲਾਊਗਾ ਪਾਬੰਦੀ ਉਹਨਾਂ ਤੇ?
ਕਿੱਡੀ ਕਮਾਲ ਦੀ ਗੱਲ ਹੈ। ਅਸੀਂ ਤਾਂ ਸਾਰੀ ਦੁਨੀਆ ਨੂੰ ਕਹਿੰਦੇ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚ ਆਓ। ਬਾਰਾਂ ਮਿਸਲਾਂ ਸੀ, ਬਾਰਾਂ ਦੀਆਂ ਬਾਰਾਂ ਮਿਸਲਾਂ ਭਾਵੇਂ ਆਪਸ 'ਚ ਲੜਦੀਆਂ ਸੀ, ਪਰ ਬਾਰਾਂ ਦੀਆਂ ਬਾਰਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦੀਆਂ ਸੀ। ਹਰ ਮਿਸਲ ਦੇ ਵਿੱਚ ਅੰਮ੍ਰਿਤ ਸੰਚਾਰ ਹੁੰਦਾ ਸੀ ਤੇ ਜਿਹੜੇ ਅੰਮ੍ਰਿਤ ਸੰਚਾਰ ਤੋਂ ਬਾਅਦ ਜਿਹੜੀ ਕੋਈ ਮਾਇਆ ਭੇਟ ਇਕੱਠੀ ਹੁੰਦੀ ਸੀ, ਉਹਦੇ ਵਿੱਚੋਂ ਇੱਕ ਹਿੱਸਾ ਸਾਰੀਆਂ ਮਿਸਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਭੇਜਦੀਆਂ ਸੀ, ਇਸ ਲਈ ਕਿ ਸਾਡੀ ਅਕਾਲ ਤਖਤ ਸਾਹਿਬ ਨਾਲ ਸਾਂਝ ਹੈ। ਤੇ ਇਹ ਕਹਿੰਦੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਨਾ ਮੰਨੀ ਜਾਏ। ਕਿੱਡੀ ਹੈਰਾਨੀ ਦੀ ਗੱਲ ਹੈ। ਆਪ ਹੀ ਇਸ ਹੁਕਮਨਾਮੇ 'ਚ ਲਿਖਿਆ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਅੱਜ ਸਿੱਖ ਵਿਸ਼ਵ ਭਰ ਅੰਦਰ ਵੱਖ-ਵੱਖ ਦੇਸ਼ਾਂ ਸਿਆਸੀ ਧਿਰਾਂ ਵਿੱਚ ਰਹਿੰਦਾ ਹੋਇਆ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਕਿੱਡੀ ਕਮਾਲ ਦੀ ਗੱਲ ਹੈ। ਕੰਟਰਾਡਿਕਟਰੀ ਨਹੀਂ ਹੈ ਕਿ ਹਰ ਅੱਜ ਸਿੱਖ ਵਿਸ਼ਵ ਭਰ ਅੰਦਰ ਵੱਖ-ਵੱਖ ਦੇਸ਼ਾਂ ਸਿਆਸੀ ਧਿਰਾਂ ਵਿੱਚ ਰਹਿੰਦਾ ਹੋਇਆ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਕੁਝ ਧਿਰਾਂ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਪ੍ਰਸਤੀ ਹੋਣ ਦਾ ਦਾਅਵਾ ਕਰਕੇ ਸਿਆਸੀ ਲਾਭ ਲੈਣ ਦੀਆਂ ਕੋਸ਼ਿਸ਼ ਕਰ ਰਹੀਆਂ। ਕਿੱਡੀ ਕਮਾਲ ਦੀ ਗੱਲ। ਤੇ ਜਿਹੜੀ ਲਾਸਟ ਦੇ ਵਿੱਚ ਗੱਲ ਕੀਤੀ ਉਹਨਾਂ ਤਾਂ ਸਿਰਾ ਹੀ ਲਾਤਾ। ਕਹਿੰਦੇ ਦੋ ਦਸੰਬਰ ਨੂੰ ਜਿਹੜਾ ਹੁਕਮਨਾਮਾ ਨਹੀਂ ਮੰਨਦੇ, ਕਹਿੰਦੇ ਉਹਨਾਂ ਨੂੰ ਵੀ ਮੁਬਾਰਕ। ਕੱਲ੍ਹ ਨੂੰ ਕਹਿਣਗੇ ਕੱਲ੍ਹ ਨੂੰ ਕਹਿਣਗੇ ਨਸ਼ੇ ਛੱਡ ਦਿਓ, ਜਿਹੜਾ ਨਹੀਂ ਛੱਡਦਾ ਉਹਨਾਂ ਨੂੰ ਨਸ਼ੇ ਮੁਬਾਰਕ। ਕੇਸ ਰੱਖ ਲਓ, ਜਿਹੜਾ ਨਹੀਂ ਰੱਖਦਾ ਉਹਨਾਂ ਨੂੰ ਮੌਨ ਘੋਣ ਵੀ ਪਰ ਮੁਬਾਰਕ। ਸ੍ਰੀ ਅਕਾਲ ਤਖਤ ਸਾਹਿਬ ਐਂ ਆਦੇਸ਼ ਕਰਦਾ ਹੁੰਦਾ। ਪਰ ਮੈਨੂੰ ਲੱਗਦਾ ਹੈ ਕਿ ਜਿਹਨੇ ਡਰਾਫਟਿੰਗ ਲਿਖੀ ਹੈ ਨਾ, ਕਿਉਂਕਿ ਜਥੇਦਾਰ ਸਾਹਿਬਾਨਾਂ ਨੇ ਡਰਾਫਟਿੰਗ ਨਹੀਂ ਲਿਖੀ, ਇਹ ਮੇਰਾ ਪੱਕਾ ਦਾਅਵਾ ਹੈ। ਜਿਹਨੇ ਵੀ ਇਹ ਡਰਾਫਟਿੰਗ ਲਿਖੀ ਹੈ ਉਹ ਸਿਰੇ ਦਾ ਬੇਵਕੂਫ ਤੇ ਜਾਂ ਉਹਨੂੰ ਸਮਝ ਹੀ ਕੋਈ ਨਹੀਂ, ਉਹਨੂੰ ਸਮਝ ਹੀ ਕੋਈ ਨਹੀਂ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਡਰਾਫਟਿੰਗ ਜਿਹੜੀ ਹੈ ਉਹ ਕਿਵੇਂ ਲਿਖੀ ਦੀ ਹੈ। ਅੱਜ ਪੰਜ ਸਿੰਘ ਸਾਹਿਬਾਨ ਜਿਨ੍ਹਾਂ ਨੇ ਮੇਰੇ ਨਾਲ ਕੰਮ ਕੀਤਾ ਹੈ, ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਹਜੂਰ ਸਾਹਿਬ ਜੀ ਦੇ ਸਿੰਘ ਸਾਹਿਬ, ਪੰਜ ਸਾਲ ਮੈਂ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸੇਵਾ ਕੀਤੀ ਹੈ, ਪੰਜ ਸਾਲ। ਔਰ ਇਹ ਮੇਰੇ ਸਾਥੀ ਸਿੰਘ ਸਾਹਿਬਾਨ ਜਿਹੜੇ ਨੇ ਗਵਾਹ ਨੇ, ਇੱਕ ਵੀ ਅੱਖਰ ਮੇਰੀ ਮਰਜ਼ੀ ਤੋਂ ਬਿਨਾਂ ਔਰ ਮੇਰੀ ਪ੍ਰਵਾਨਗੀ ਤੋਂ ਬਿਨਾਂ ਕਿਸੇ ਹੁਕਮਨਾਮੇ ਦੇ ਵਿੱਚ ਨਹੀਂ ਪਿਆ ਹੈ। ਪੰਜ ਸਾਲ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਵੱਲ ਮੂੰਹ ਕਰਕੇ ਡਰਾਫਟਿੰਗਾਂ ਲਿਖੀਆਂ, ਪੰਜ ਸਾਲ ਡਰਾਫਟਿੰਗਾਂ ਲਿਖੀਆਂ, ਬਹੁਤ ਕੁਝ ਕਿਹਾ ਗਿਆ ਕਿ ਐਂ ਕਰ ਦੋ, ਐਂ ਕਰ ਦੋ, ਕਦੇ ਵੀ ਨਹੀਂ ਮੰਨੀ। ਔਰ ਅੱਜ ਆਹੀ ਇਹੀ ਕਾਰਨ ਹੈ ਕਿ ਸ੍ਰੀ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਤਖਤ ਦੀ ਸੇਵਾ ਕੀਤੀ ਤੇ ਪੰਥ ਅੱਜ ਮਾਣ ਦੇ ਰਿਹਾ। ਕਦੇ ਵੀ ਮੈਂ ਸੱਚੀ ਗੱਲ ਕਹਿਣਾ, ਝੂਠ ਨਹੀਂ ਕਹਿਣਾ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਗੱਲ ਕਹੀ ਸੀ। ਮੈਂ ਕਿਹਾ ਦੇਖ, ਤੂੰ ਮੈਨੂੰ ਜਥੇਦਾਰ ਬਣਾਇਆ, ਕੋਈ ਸ਼ੱਕ ਨਹੀਂ ਹੈ, ਬਣਦਾ ਹੀ ਉਹਨਾਂ ਦੀ ਪ੍ਰਵਾਨਗੀ ਨਾਲ ਹੈ। ਮੈਂ ਤੇਰਾ ਕਦੇ ਮਾੜਾ ਨਹੀਂ ਸੋਚਦਾ, ਤੇ ਜਿਸ ਪਦਵੀ ਤੇ ਤੂੰ ਮੈਨੂੰ ਬਿਠਾਇਆ ਇਹਦਾ ਮਾੜਾ ਮੈਂ ਸੁਪਨੇ 'ਚ ਨਹੀਂ ਸੋਚਦਾ। ਜਿਸ ਦਿਨ ਤੇਰੇ ਤੇ ਇਸ ਪਦਵੀ ਦੇ ਅਸੂਲਾਂ ਦੇ ਵਿਚਕਾਰ ਗੱਲ ਆ ਗਈ, ਮੈਂ ਉਹਦੇ ਅਸੂਲਾਂ ਨਾਲ ਖੜਨਾ, ਇਹ ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦਾ, ਔਰ ਮੈਂ ਖੜ ਗਿਆ ਜੀ। ਕਿਸੇ ਨੂੰ ਗੁੱਸਾ ਲੱਗਿਆ, ਕਿਸੇ ਨੂੰ ਨਹੀਂ ਲੱਗਿਆ, ਮੈਨੂੰ ਕੋਈ ਪਤਾ ਨਹੀਂ। ਮੈਂ ਸੱਚੀ ਗੱਲ ਤੁਹਾਨੂੰ ਦੱਸਦਾ ਕਿਉਂਕਿ ਗੁਰੂ ਪਾਤਸ਼ਾਹ ਦੀ ਹਜ਼ੂਰੀ ਝੂਠ ਨਹੀਂ ਬੋਲਦਾ। ਔਰ ਮੈਂ ਆਪਣੇ ਸਿਧਾਂਤ ਨਾਲ ਖੜ ਗਿਆ, ਆਪਣੇ ਅਸੂਲ ਨਾਲ ਖੜ ਗਿਆ, ਜੋ ਪੰਥ ਦੀਆਂ ਭਾਵਨਾਵਾਂ ਸੀ ਮੈਂ ਉਹਨਾਂ ਭਾਵਨਾਵਾਂ ਨਾਲ ਖੜ ਗਿਆ ਜੀ, ਔਰ ਖੜਾ ਰਹੂੰਗਾ, ਇਹ ਗੱਲ ਪੱਕੀ ਹੈ। ਔਰ ਮੈਂ ਤੁਹਾਨੂੰ ਵੀ ਕਹਿਣਾ ਕਿ ਹੁਣ ਤੁਸੀਂ ਯਤਨ ਕਰੋ ਪਿੰਡਾਂ ਦੇ ਵਿੱਚ ਜਾ ਕੇ, ਔਰ ਜਿਹੜੇ ਇਹਨਾਂ ਨਾਲ ਜੁੜੇ ਨੇ ਉਹਨਾਂ ਅੱਗੇ ਹੱਥ ਜੋੜ ਕੇ ਝੋਲੀਆਂ ਅੱਡ ਕੇ ਉਹਨਾਂ ਨੂੰ, ਜਿਵੇਂ ਪੰਜੋਲੀ ਸਾਹਿਬ ਕਹਿੰਦੇ ਨੇ ਕਿ ਇਹ ਚੁੱਲ੍ਹਾ ਜਿਹੜਾ ਹੈ ਪੰਥ ਦਾ ਚੁੱਲ੍ਹਾ ਹੈ, ਇਹ ਤਪ ਗਿਆ, ਇਹਦੇ ਤੇ ਆ ਜਾਓ, ਸਾਰੇ ਇਕੱਠੇ ਹੋ ਜਾਓ, ਬੇਨਤੀਆਂ ਕਰੋ, ਤੁਹਾਡੀ ਇਹ ਸੇਵਾ ਹੋਏਗੀ, ਲੈ ਕੇ ਆਓ। ਮੈਂ ਨਹੀਂ ਕਹਿੰਦਾ ਵੱਡੇ ਲੀਡਰਾਂ ਨੂੰ ਲੈ ਕੇ ਆਓ, ਜਿਹੜਾ ਵੀ ਉਹਨਾਂ ਨਾਲ ਜੁੜਿਆ, ਵਰਕਰ, ਕੈਡਰ, ਜਿਹੜਾ ਵੀ ਉਹਨਾਂ ਨਾਲ ਜੁੜਿਆ, ਯਤਨ ਕਰੋ। ਤੇ ਜੇ ਮੇਰੀ ਲੋੜ ਪਈ ਮੈਨੂੰ ਆਵਾਜ਼ ਮਾਰ ਦਿਓ, ਮੈਂ ਵੀ ਆ ਜਾਵਾਂਗਾ ਤੁਹਾਡੇ ਨਾਲ ਉਸ ਪਰਿਵਾਰ ਦੇ ਘਰ ਝੋਲੀ ਅੱਡ ਕੇ ਜਿਹੜਾ ਹੈ ਉਹ ਬੇਨਤੀ ਕਰਨ ਵਾਸਤੇ ਮੈਂ ਵੀ ਤਿਆਰ ਹੋਊਂਗਾ। ਅਸੀਂ ਝੋਲੀ ਲੈ ਕੇ ਜਾਵਾਂਗੇ ਇਹਨਾਂ ਆਗੂਆਂ ਦੇ ਘਰਾਂ ਦੇ ਵਿੱਚ ਕਿ ਆ ਜਾਓ ਸਾਡੇ ਨਾਲ ਇਕੱਠੇ ਹੋ ਕੇ ਚੱਲੀਏ ਆਪਾਂ। ਜਿਹੜੇ ਪੰਥ ਪ੍ਰਸਤ ਹੈ, ਜਿਹੜੇ ਕੌਮ ਪ੍ਰਸਤ ਹੈ, ਅਸੀਂ ਉਹਨਾਂ ਅੱਗੇ ਬੇਨਤੀਆਂ ਕਰਾਂਗੇ ਕਿ ਆਓ ਸਾਰੇ ਰਲ ਮਿਲ ਕੇ ਬੈਠੀਏ, ਇਕੱਠੇ ਹੋਈਏ, ਤਾਂ ਕਿ ਸਾਡਾ ਜਿਹੜਾ ਹੈ ਜਿਹੜਾ ਰੁਤਬਾ ਸਾਡਾ ਖੁੱਸਿਆ, ਅਸੀਂ ਉਸ ਰੁਤਬੇ ਨੂੰ ਜਿਹੜਾ ਹੈ ਉਹ ਮੁੜ ਕੇ ਹਾਸਲ ਕਰ ਸਕੀਏ। ਮੈਂ ਸਾਰੇ ਡੈਲੀਗੇਟਾਂ ਦਾ ਫੇਰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਬੇਨਤੀ ਹੈ, ਹਾਂ, ਕੋਈ ਸਮਾਂ ਸੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਤੇ ਉੱਨੀ ਸੌ ਸੰਤਾਲੀ ਤੋਂ ਬਾਅਦ। ਆਪ ਜੀ ਨੂੰ ਮੈਂ ਦੱਸਦਾ ਇਤਿਹਾਸ ਦੀ ਗੱਲ ਕਿ ਪੰਜਾਬ ਦੀਆਂ, ਉਦੋਂ ਸਾਂਝਾ ਪੰਜਾਬ ਹੁੰਦਾ ਸੀ ਸੰਤਾਲੀ ਤੋਂ ਪਹਿਲਾਂ, ਤੇ ਸੰਤਾਲੀ ਤੋਂ ਬਾਅਦ ਜਿਹੜਾ ਹੈ ਜਿਹੜਾ ਪੰਜਾਬ ਸੀ ਉਸ ਦੀਆਂ ਵੀ ਜਿਹੜੀਆਂ ਸਿਆਸੀ ਸਰਗਰਮੀਆਂ ਦੀ ਰਾਜਧਾਨੀ ਕੈਪੀਟਲ ਜਿਹੜੀ ਸੀ ਉਹ ਸ੍ਰੀ amritsar ਸਾਹਿਬ ਸੀ। ਤੇ ਹੁਣ amritsar ਸਾਹਿਬ ਆਪਾਂ ਰਾਜਧਾਨੀ ਜਿਹੜੀ ਹੈ ਉਹ ਬਣਾਉਣੀ ਆ ਆਪਣੀ। ਚੰਡੀਗੜ੍ਹ ਤੇ ਦਾਅਵਾ ਨਹੀਂ ਛੱਡਣਾ। ਇਹਦਾ ਮਤਲਬ ਇਹ ਨਹੀਂ ਕਿ ਚੰਡੀਗੜ੍ਹ ਤੋਂ ਦਾਅਵਾ ਛੱਡ ਦਿਆਂਗੇ, ਚੰਡੀਗੜ੍ਹ ਦਾਅਵਾ ਰੱਖਾਂਗੇ, ਪਰ ਪੰਜਾਬ ਨੂੰ ਆਪਣੀ ਕੈਪੀਟਲ ਬਣਾਵਾਂਗੇ, ਆਪਣੀ ਰਾਜਧਾਨੀ ਬਣਾਵਾਂਗੇ। ਦਫ਼ਤਰ ਇੱਥੇ ਹੋਏਗਾ। ਤੇ ਦਫ਼ਤਰ ਚਲਾਇਆ ਸਰਦਾਰ ਚਰਨਜੀਤ ਸਿੰਘ, ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰੂੰਗਾ, ਕਿਉਂਕਿ ਪੰਜ ਮੈਂਬਰੀ ਭਰਤੀ ਕਮੇਟੀ ਨੂੰ ਚਲਾਇਆ ਜਿਹੜਾ ਉਹ ਸਰਦਾਰ ਚਰਨਜੀਤ ਸਿੰਘ ਬਰਾੜ। ਤੇ ਮੈਂ ਬਾਬਾ ਬੇਦੀ ਜੀ, ਬਾਬਾ ਸਰਬਜੋਤ ਸਿੰਘ ਜੀ ਬੇਦੀ ਜੋ ਸਪੈਸ਼ਲ ਇਨਵਾਈਟੀ ਨੇ, ਮਾਨਯੋਗ ਸਿੰਘ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਜੀ, ਮਾਨਯੋਗ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ, ਹੋਰ ਜਿਹੜੇ ਸਪੈਸ਼ਲ ਇਨਵਾਈਟੀ ਵੀ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਆਖਰੀ ਬੇਨਤੀ ਕਿ ਆਪਾਂ ਸਾਰਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਜਾਣਾ। ਮੈਂ ਚਾਹੁੰਦਾ ਕਿ ਮੇਰੇ ਨਾਲ ਸੱਜੇ ਖੱਬੇ ਤੁਸੀਂ ਹੋਵੋ, ਅਰਦਾਸ ਹੋਊਗੀ, ਲੰਗਰ ਛਕਾਂਗੇ, ਬਹਿੰਦੇ ਹਾਂ ਤੇ ਇੰਤਜ਼ਾਰ ਕਰਾਂਗੇ। ਜਦੋਂ ਤੁਸੀਂ ਕਹਿਣਾ ਚੱਲੋ ਜੀ, ਆਪਾਂ ਉਦੋਂ ਚੱਲਾਂਗੇ। ਸਾਰਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਾਂ ਸਾਂਝੇ ਰੂਪ ਚ ਅਰਦਾਸ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।